ਲੋਕੀ ਇਹ ਰੌਲਾ ਪਾਉਂਦੇ ਨੇ ਵੀ ਇਹ ਪੈਸੇ ਦੇ ਕੇ ਕ੍ਰਿਸਚਨ ਜਿਹੜੇ ਬਣਦੇ ਨੇ। ਔਰ ਮੈਂ ਚੈਲੰਜ ਕੀਤਾ ਸੀਗਾ ਗਿਆਨੀ ਹਰਪ੍ਰੀਤ ਹੋਣਾਂ ਨੂੰ ਕਿ ਮੈਨੂੰ ਇੱਕ ਕ੍ਰਿਸਚਨ ਬਣਿਆ ਵਿਖਾ ਦਿਓ ਜਿਹੜਾ ਕ੍ਰਿਸਚਨ ਬਣਨ ਤੋਂ ਬਾਅਦ ਅਮੀਰ ਹੋ ਗਿਆ ਹੋਵੇ। ਕਦੀ ਕਿਸੇ ਨੇ ਇਹਦੇ ਉੱਤੇ ਪੜਚੋਲ ਕੀਤੀ, ਉਹ ਕਿਉਂ ਬਣੇ ਨੇ ਯਾਰ? ਸੱਤ ਸ਼ਮਸ਼ਾਨ ਘਾਟ ਨੇ ਉਹਦੇ ਵਿੱਚ।
ਵੇਰਕੇ 'ਚ?
ਹਾਂ, ਚੱਲੋ ਮੇਰੇ ਨਾਲ, ਚੈਲੰਜ ਆ ਮੇਰਾ। ਅਲੱਗ-ਅਲੱਗ ਬਰਾਦਰੀਆਂ ਦੇ ਇੱਕ ਇੱਕ ਪਿੰਡ 'ਚ ਚਾਰ ਚਾਰ ਗੁਰਦੁਆਰੇ ਨੇ, ਮੰਨਦੇ ਆ। ਦਲਿਤ ਭਾਈਚਾਰੇ ਦੇ ਸੀਗਾ ਮਜ਼ਹਬੀ ਸਿੰਘ, ਉਹਦੀ ਵਾਈਫ ਦੀ ਡੈਥ ਹੋ ਗਈ, ਉਹਨੂੰ ਸਸਕਾਰ ਕਰਨ ਲਈ ਮੜ੍ਹੀਆਂ ਨਹੀਂ ਦਿੱਤੀਆਂ ਗਈਆਂ। ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪੁੱਛੋ ਤਾਂ ਸਹੀ। ਕਈਆਂ ਥਾਵਾਂ ਤੇ ਭਾਂਡਿਆਂ ਨੂੰ ਹੱਥ ਨਹੀਂ ਲੱਗਣ ਦਿੱਤਾ ਜਾਂਦਾ, ਕੁੱਟਿਆ ਤੱਕ ਜਾਂਦਾ। ਗੁਰੂ ਸਾਹਿਬ ਸਾਨੂੰ ਕਹਿ ਗਏ ਵੀ ਜਾਤ ਪਾਤ ਦੇ ਵਿੱਚ ਨਹੀਂ ਪੈਣਾ, ਹਨਾ, ਸਿੰਘ ਹੋ ਤੁਸੀਂ, ਕੌਰ ਹੋ, ਇਹੀ ਹੋਣਾ ਚਾਹੀਦਾ ਨਾ। ਔਰ ਜਿਹੜੇ ਸਾਡੇ ਕੌਮ ਦੇ ਵਾਰਸ ਸੀਗੇ, ਅਕਾਲੀ ਦਲ।
ਜੀ। ਜੀ।
ਤੇ ਅਕਾਲੀ ਦਲ ਨੇ ਤੇ ਸਾਰੇ ਵਿੰਗ ਬਣਾਏ ਯਾਰ, ਪ੍ਰਵਾਸੀ ਵਿੰਗ, ਕੰਬੋ ਵਿੰਗ, ਸੁਨਿਆਰਾ ਵਿੰਗ, ਫਲਾਣਾ ਵਿੰਗ, ਜੀ। ਇਹ ਸਾਰੇ ਉਹਨਾਂ ਹੀ ਬਣਾਏ। ਬ੍ਰਾਹਮਣ ਮਤਲਬ ਪ੍ਰਵਾਸੀ ਭਲਾਈ ਬੋਰਡ ਸਾਰੇ ਹੀ ਉਹਨਾਂ ਬਣਾਏ। ਜਦੋਂ ਕੌਮ ਦੇ ਵਾਰਸ ਜਿਨ੍ਹਾਂ ਦੇ ਹੱਥ ਵਾਗਡੋਰ ਆ ਗਈ ਕੌਮ ਦੀ, ਔਰ ਉਹ ਲੋਕ ਹੀ ਇਸ ਚੀਜ਼ ਦੇ, ਉਹ ਆਪਣੇ ਗੁਰੂ ਦੀ ਸਿੱਖਿਆ ਤੋਂ ਮੁਨਕਰ ਹੋ ਗਏ, ਤੇ ਫਿਰ ਕਾਂਗਰਸ ਵਾਲਿਆਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਜਿਨ੍ਹਾਂ ਦਾ ਫਰਜ਼ ਸੀਗਾ, ਜਦੋਂ ਉਹਨਾਂ ਹੀ ਨਹੀਂ ਨਿਭਾਇਆ, ਜੀ। ਤੇ ਤੁਸੀਂ ਫਿਰ ਮਤਲਬ ਕੀ ਕਿਸੇ ਤੋਂ, ਮੈਂ ਆਹਨਾ ਵੀ ਤੁਸੀਂ ਗੁਰਬਾਣੀ ਤੇ ਨਹੀਂ ਮਤਲਬ ਕਰਨਾ, ਅਮਲ ਨਹੀਂ ਕਰਨਾ। ਤੁਸੀਂ ਬਾਬਾ ਬੁੱਲ੍ਹੇ ਸ਼ਾਹ ਕਿੱਡਾ ਵਧੀਆ ਲਿਖਦੇ ਨੇ ਵੀ ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ ਜਿੱਥੇ ਸਾਰੇ ਅੰਨ੍ਹੇ, ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਤੁਸੀਂ ਤੇ ਕਮ ਸੇ ਕਮ ਇਹ ਸਿੱਖਿਆ ਦਿਓ ਨਾ ਯਾਰ। ਤੁਸੀਂ ਉਹਨਾਂ ਚੀਜ਼ਾਂ ਦੇ ਉੱਤੇ ਸਿਰਫ ਵੋਟ ਬੈਂਕ ਦੀ ਰਾਜਨੀਤੀ ਦੇ ਵਿੱਚ, ਆਹ ਬ੍ਰਾਹਮਣ ਭਲਾਈ ਬੋਰਡ ਦਾ ਚੇਅਰਮੈਨ ਬਣ ਗਿਆ ਜੀ, ਦੋ ਜਿਪਸੀ ਇਹਨੂੰ, ਦੋ ਚੰਡੀਗੜ੍ਹ ਦਫ਼ਤਰ, ਆਹ ਮਤਲਬ ਸੁਨਿਆਰ ਭਾਈਚਾਰੇ ਦਾ ਬਣ ਗਿਆ ਜੀ, ਆਹ ਪਰਜਾਪਤ ਬਰਾਦਰੀ ਦਾ ਬਣ ਗਿਆ ਜੀ। ਵੰਡ ਤੇ ਤੁਸੀਂ ਦਿੱਤਾ ਯਾਰ, ਜਿਨ੍ਹਾਂ ਸਾਨੂੰ ਧਰਮਾਂ ਚੋਂ ਕੱਢਣਾ ਸੀਗਾ। ਮੈਂ ਅਜਨਾਲੇ ਕੰਮ ਕਰ ਰਿਹਾ ਜੀ। ਮਤਲਬ 2-2.5 ਮਹੀਨੇ ਹੋ ਗਏ ਸੀ ਲਾਏ ਜੀ, ਚਲੋ ਹੁਣ ਟਾਵਾਂ ਟਾਵਾਂ ਜਾਣਾ ਸ਼ੁਰੂ ਕੀਤਾ, ਆਪਣਾ ਵੀ ਕੰਮ ਕਾਰ ਹੈ। ਹਾਂਜੀ। ਮੈਂ ਸਭ ਤੋਂ ਵੱਧ ਕ੍ਰਿਸਚਨ ਉੱਥੇ ਵੇਖੇ।
ਅਜਨਾਲੇ 'ਚ।
ਅਜਨਾਲੇ 'ਚ। ਅਸੀਂ ਕਿਸੇ ਨਾਲ ਵਿਤਕਰਾ ਨਹੀਂ ਕਰਦੇ ਰਾਜਵੀਰ, ਘਰ ਕ੍ਰਿਸਚਨ ਦਾ ਬਣਨ ਵਾਲਾ ਅਸੀਂ ਜਾਤ ਵੇਖ ਕੇ ਮਤਲਬ ਮਦਦ ਨਹੀਂ ਕਰਦੇ, ਹਾਲਾਤ ਵੇਖ ਕੇ ਕਰਦੇ ਹਾਂ। ਮੈਨੂੰ ਇਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਕੋਈ ਕ੍ਰਿਸਚਨ ਹੈ, ਕੋਈ ਹਿੰਦੂ ਹੈ, ਕੋਈ ਸਿੱਖ ਹੈ। ਅਜੇ ਬਹੁਤ ਸਾਰੇ ਲੋਕਾਂ ਦੇ ਮੈਨੂੰ ਫੋਨ ਆਉਣਗੇ, "ਭਾਜੀ ਕੋਈ ਗੁਰਸਿੱਖ ਪਰਿਵਾਰ ਲੱਭਿਓ।" ਅੱਛਾ। ਅਸੀਂ ਉਹਦਾ ਸਾਥ ਦੇਣਾ। ਮਤਲਬ ਹਰ ਬੰਦਾ ਆਪਣੇ ਧਰਮ ਨੂੰ ਪਿਆਰ ਕਰਦਾ ਨਾ, ਪਰ ਅਸੀਂ ਉਹਨੂੰ ਕਹਿ ਦਿੰਦੇ ਹਾਂ, "ਭਾਈ ਤੁਸੀਂ ਫਿਰ ਕਿਤੇ ਹੋਰ ਸੇਵਾ ਲੈ ਜਾਓ।" ਸਾਨੂੰ ਜਿਹੜਾ ਲੋੜਵੰਦ ਦਿਸਿਆ, ਚਾਹੇ ਉਹ ਕਿਸੇ ਭਾਈਚਾਰੇ ਦਾ ਹੋਇਆ, ਅਸੀਂ ਉਹਦੀ ਮਦਦ ਕਰ ਦੇਣੀ। ਠੀਕ ਹੈ ਨਾ? ਤੁਸੀਂ ਇਹ ਚੀਜ਼ਾਂ ਦੇਖ ਲਿਓ, ਮੈਨੂੰ ਸਭ ਤੋਂ ਵੱਧ ਕ੍ਰਿਸਚਨ ਉੱਥੇ ਦਿਸੇ। ਔਰ ਤੁਸੀਂ ਕਦੀ ਕਿਸੇ ਨੇ ਇਹਦੇ ਉੱਤੇ ਪੜਚੋਲ ਕੀਤੀ, ਉਹ ਕਿਉਂ ਬਣੇ ਨੇ ਯਾਰ? ਇਹ ਬੜੀ ਦੁਨੀਆ ਕਹਿੰਦੀ ਹੈ ਕਿ ਕ੍ਰਿਸਚਨ ਜਿਹੜੇ ਨੇ, ਉਹ ਲੋਕ ਇਹਨਾਂ ਨੂੰ ਪੈਸੇ ਦੇ ਕੇ ਕ੍ਰਿਸਚਨ ਬਣਾਉਂਦੇ ਨੇ। ਆਮ ਸੁਣਨ ਚ ਆਉਂਦਾ ਸੀਗਾ।
ਜੀ, ਤੁਸੀਂ ਗਰਾਊਂਡ ਤੇ ਗਏ ਹੋ?
ਮੈਂ ਗਰਾਊਂਡ ਤੇ ਗਿਆ, ਅੱਜ ਦਾ ਨਹੀਂ, ਮੈਂ ਗਿਆਨੀ ਹਰਪ੍ਰੀਤ ਹੋਣਾਂ ਨੂੰ ਵੀ 3 ਸਾਲ ਪਹਿਲਾਂ ਕਿਹਾ ਸੀਗਾ ਜਦੋਂ ਜਥੇਦਾਰ ਸੀਗੇ। ਅੱਛਾ। ਮੈਂ ਉਦੋਂ, ਮੇਰੀ ਵੀਡੀਓ ਆ, ਤੁਹਾਨੂੰ ਇੱਥੇ ਮਿਲ ਹਾਂਜੀ।
ਕ੍ਰਿਸਚੀਅਨਿਟੀ ਦੇ ਮੁੱਦੇ ਤੇ?
ਅੱਛਾ। ਮੈਂ ਉਹਨਾਂ ਨੂੰ ਦੱਸਿਆ, ਉਦੋਂ ਇੱਕ ਮੁੱਦਾ ਮੇਰੇ ਸਾਹਮਣੇ ਆਇਆ ਸੀ, ਮੈਂ ਤੁਹਾਡੇ ਨਾਲ ਡਿਸਕਸ ਕਰਨ ਲੱਗਾ। ਲੋਕ ਕਰਨਾ ਹੀ ਨਹੀਂ ਨਾ ਚਾਹੁੰਦੇ, ਲੋਕ ਸੁਣਨਾ ਕੀ ਚਾਹੁੰਦੇ ਨੇ? ਗਾਲਾਂ ਕੱਢੋ ਚਾਰ ਕਿਸੇ ਨੂੰ, ਉਹਨੂੰ ਮਾੜਾ ਬੋਲੋ, ਇਹੀ ਸੁਣਨਾ ਚਾਹੁੰਦੇ ਨੇ ਨਾ। ਤੁਸੀਂ ਹਾਲਾਤ ਤੇ ਵੇਖੋ ਨਾ ਯਾਰ, ਕੀ ਹੈ, ਹੋਇਆ ਕੀ ਹੈ ਵੀ ਕ੍ਰਿਸਚਨ ਮੈਂ ਉੱਥੇ ਦੇਖੇ ਜਿਹੜੇ ਬਣੇ ਨੇ, ਲੋਕੀ ਇਹ ਰੌਲਾ ਪਾਉਂਦੇ ਨੇ ਵੀ ਇਹ ਪੈਸੇ ਦੇ ਕੇ ਕ੍ਰਿਸਚਨ ਜਿਹੜੇ ਬਣਦੇ ਨੇ। ਔਰ ਮੈਂ ਚੈਲੰਜ ਕੀਤਾ ਸੀਗਾ ਗਿਆਨੀ ਹਰਪ੍ਰੀਤ ਹੋਣਾਂ ਨੂੰ ਕਿ ਮੈਨੂੰ ਇੱਕ ਕ੍ਰਿਸਚਨ ਬਣਿਆ ਵਿਖਾ ਦਿਓ ਜਿਹੜਾ ਕ੍ਰਿਸਚਨ ਬਣਨ ਤੋਂ ਬਾਅਦ ਅਮੀਰ ਹੋ ਗਿਆ ਹੋਵੇ।
ਜਿਹਦੇ ਬੱਚੇ ਬਹੁਤ ਚੰਗੇ ਹਾਲਾਤ ਚ ਆ ਗਏ ਹੋਣ, ਜਿਹਦਾ ਘਰ ਬਣ ਗਿਆ ਹੋਵੇ, ਕੋਠੀ ਬਣ ਗਈ ਹੋਵੇ।
ਸਹੀ।
ਕ੍ਰਿਸਚਨ ਬਣਦੇ ਕਿਉਂ ਨੇ ਯਾਰ? ਆਪਾਂ ਕੌੜਾ ਸੱਚ ਆ ਸੁਣਨਾ ਹੀ ਨਹੀਂ ਚਾਹੁੰਦੇ। ਪਿੰਡਾਂ ਦੇ ਵਿੱਚ ਵਿਤਕਰਾ ਬਹੁਤ ਹੈ। ਜਿਹੜਾ ਯੂਪੀ ਬਿਹਾਰ 'ਚ ਸੁਣਦੇ ਸੀ ਨਾ ਆਪਾਂ, ਖੂਹ ਤੋਂ ਪਾਣੀ ਨਹੀਂ ਭਰਨ ਦਿੰਦਾ, ਉਹਨੇ ਉਹ ਰਾਜੇ ਵਾਲੀ ਗੱਲ ਦੇ ਉੱਤੇ ਵੀ ਜਿਹੜਾ ਰੇਜ਼ਿਸ ਸਿਸਟਮ ਹੈ ਕਿ ਪਾਣੀ ਨਹੀਂ ਭਰਨ ਦੇਣਾ ਕਿਸੇ ਨੂੰ, ਮੜੀਆਂ ਸੰਸਕਾਰ ਨਹੀਂ ਕਰਨ ਦੇਣਾ ਆਪਣੀਆਂ ਦੇ ਵਿੱਚ, ਇਹ ਚੱਲਦਾ ਸੀ। ਆਪਾਂ ਯੂਪੀ ਬਿਹਾਰ 'ਚ ਸੁਣਦੇ ਸੀਗੇ ਵੀ ਵਿਤਕਰਾ ਹੁੰਦਾ, ਤੈਨੂੰ ਹੱਥ ਵੀ ਲੱਗ ਗਿਆ ਤੇ ਤੈਨੂੰ ਕੁੱਟਣਾ, ਹਨਾ, ਵੀ ਕਿਸੇ ਨੇ ਹੱਥ ਲਾਤਾ ਤੇ ਬ੍ਰਾਹਮਣ ਨੇ ਦੁਬਾਰਾ ਨਹਾਉਣਾ ਹੈ। ਫਿਲਮਾਂ 'ਚ ਵੀ ਵੇਂਹਦੇ ਰਹੇ ਤੇ ਆਪਾਂ ਯੂਪੀ ਬਿਹਾਰ 'ਚ।
ਹਾਂਜੀ।
ਆਰਐਸਐਸ ਨੇ ਫੋਕਸ ਕੀਤਾ ਉੱਥੇ ਕਿ ਜਿਹੜਾ ਗਰੀਬ ਤਬਕਾ, ਉਹਦੀਆਂ ਲੋੜਾਂ ਕੀ ਨੇ, ਉਹਦਾ ਮਿਆਰ ਉੱਚਾ ਚੁੱਕਣ ਲਈ ਕਰਨਾ ਕੀ ਹੈ। ਉੱਥੇ ਉਹਨਾਂ ਦੀਆਂ ਘਰਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ, ਟਾਇਲਟ, ਮਕਾਨ, ਐਜੂਕੇਸ਼ਨ, ਉਹਦੇ ਉੱਤੇ ਉਹਨਾਂ ਕੰਮ ਕੀਤਾ। ਤੇ ਸਾਡੇ ਅੱਜ ਤੁਸੀਂ ਚੱਲੋ, ਆ ਸਾਡੇ ਵੇਰਕਾ ਨਾਲ ਹੈ ਜੀ, ਜਿੱਥੇ ਉਹ ਭਾਈ ਨਿਰਮਲ ਸਿੰਘ ਹੋਣਾਂ ਦਾ ਇੱਕ ਵਾਰੀ ਸੰਸਕਾਰ ਕਰਨ ਤੋਂ ਮਨਾ ਨਹੀਂ ਸੀ ਕੀਤਾ।
ਜੀ। ਭਾਈ ਨਿਰਮਲ ਸਿੰਘ ਜੀ ਦਾ। ਜੀ ਜੀ ਜੀ।
7 ਸ਼ਮਸ਼ਾਨ ਘਾਟ ਨੇ ਉਹਦੇ ਵਿੱਚ ਹਾਂ, ਚੱਲੋ ਮੇਰੇ ਨਾਲ, ਚੈਲੰਜ ਆ ਮੇਰਾ।
ਵੇਰਕੇ 'ਚ। ਅੱਛਾ।
7 ਸ਼ਮਸ਼ਾਨ ਘਾਟ ਨੇ ਆ ਜਲਾਇਆਂ ਦਾ, ਛੀਮਿਆਂ ਦਾ, ਅਲੱਗ-ਅਲੱਗ ਬਰਾਦਰੀਆਂ ਦੇ।
ਅਲੱਗ-ਅਲੱਗ ਬਰਾਦਰੀਆਂ ਦੇ।
ਇੱਕ ਇੱਕ ਪਿੰਡ 'ਚ ਚਾਰ ਚਾਰ ਗੁਰਦੁਆਰੇ ਨੇ, ਮੰਨਦੇ ਆ ਆਪਾਂ। ਮੈਂ ਸਿੰਘ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਕ੍ਰਿਸਚਨ ਬਣਦੇ ਕਿਉਂ ਨੇ? ਇੱਥੇ ਇੱਕ ਅਜਨਾਲੇ ਦਾ ਕੇਸ ਸੀਗਾ ਜੀ।
ਹਾਂਜੀ।
ਇੱਕ ਬੰਦਾ ਉਹਦੀ ਦਲਿਤ ਭਾਈਚਾਰੇ ਦੇ ਸੀਗਾ ਮਜ਼ਹਬੀ ਸਿੰਘ, ਉਹਦੀ ਵਾਈਫ ਦੀ ਡੈਥ ਹੋ ਗਈ, ਉਹਨੂੰ ਸੰਸਕਾਰ ਕਰਨ ਲਈ ਮੜੀਆਂ ਨਹੀਂ ਦਿੱਤੀਆਂ ਗਈਆਂ।
ਹਾਂਜੀ।
ਅੱਜ ਵੀ ਜਿੰਦੀ ਜਾਗਦੀ ਮਿਸਾਲ ਹੋਊਗਾ, ਮੈਂ ਤੁਹਾਨੂੰ ਦੱਸ ਦੂੰਗਾ।
ਅੱਛਾ।
ਇੱਥੇ ਤੁਹਾਨੂੰ ਮੈਂ ਕ੍ਰਿਸਚਨ ਮਿਲਾ ਦਿੰਦਾ, ਉਹ ਸੋਨੂ ਜਾਫਰ, ਉਹਨੇ ਵੀ ਮੈਨੂੰ, ਉਹਨੇ ਆਪਣੀ ਕਿਤਾਬ 'ਚ ਵੀ ਲਿਖਿਆ, ਉਹਨੇ ਬੜੀ ਦੁਹਾਈ ਦਿੱਤੀ।
ਹਾਂਜੀ ਹਾਂਜੀ। ਅੱਛਾ।
ਅਖੀਰ ਉਹਨੂੰ ਜਗ੍ਹਾ ਕਿਹਨੇ ਦਿੱਤੀ? ਕ੍ਰਿਸਚਨਾਂ ਨੇ ਕਿਹਾ ਕਿ ਯਾਰ ਸਾਡੇ ਗ੍ਰੇਵਯਾਰਡ ਦੇ ਵਿੱਚ ਸੰਸਕਾਰ ਕਰ ਲਓ।
ਆਪਣਿਆਂ ਨੇ ਜਗ੍ਹਾ ਹੀ ਨਹੀਂ ਦਿੱਤੀ ਸ਼ਮਸ਼ਾਨ 'ਚ।
ਆਪਣੇ ਜਗ੍ਹਾ। ਉਹਨੇ ਸੰਸਕਾਰ ਕੀਤਾ, ਉਸ ਦਿਨ ਤੋਂ ਬਾਅਦ ਹੀ ਕ੍ਰਿਸਚਨ ਹੋ ਗਿਆ।
ਅੱਛਾ।
ਕਈ ਥਾਵਾਂ ਇਹੋ ਜਿਹੀਆਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਹੀ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਪੁੱਛੋ ਤਾਂ ਸਹੀ। ਕਈ ਥਾਵਾਂ ਇਹੋ ਜਿਹੀਆਂ ਨੇ।
ਇਹ ਪੰਜਾਬ ਦੀ ਗੱਲ ਹੈ, ਇੱਥੇ ਹੀ ਅੰਮ੍ਰਿਤਸਰ ਏਰੀਏ ਦੀ।
ਮੈਂ ਪੰਜਾਬ ਦੀ ਗੱਲ ਹੈ ਜੀ, ਮੈਂ ਤੁਹਾਨੂੰ ਹੋਰ ਵੀ ਦੱਸਣ ਲੱਗਾ ਜੀ, ਇੱਕ ਪਰਚਾ ਦਰਜ ਕਰਾਇਆ ਸੀਗਾ ਮੈਂ। ਅੱਗੇ ਆ ਜਾਓ ਤੁਸੀਂ, ਕਈਆਂ ਥਾਵਾਂ ਤੇ ਭਾਂਡਿਆਂ ਨੂੰ ਹੱਥ ਨਹੀਂ ਲੱਗਣ ਦਿੱਤਾ ਜਾਂਦਾ, ਕੁੱਟਿਆ ਤੱਕ ਜਾਂਦਾ। ਇਹ ਸੁਣਨ ਦੇ ਵਿੱਚ ਮਤਲਬ ਬੜਾ ਹੋਰ ਤਰ੍ਹਾਂ ਲੱਗਦਾ ਨਾ, ਪਰ ਇਹ ਸੱਚਾਈਆਂ ਨੇ, ਇਹਨੂੰ ਮੰਨੋ ਤੇ ਇਹਨੂੰ ਕੌੜਾ ਸੱਚ ਹੈ।
ਅੱਛਾ। ਹੂੰ।
ਇੱਕ ਰਾਮਪੁਰੇ ਫੂਲ ਦੇ ਇਲਾਕੇ ਦੀ ਘਟਨਾ ਹੈ ਜੀ, ਅੱਜ ਤੋਂ 2-2.5 ਸਾਲ ਪੁਰਾਣੀ ਆ, ਮੇਰੇ ਖਿਆਲ YouTube ਤੇ ਵੀ ਨਿਕਲ ਆਊਗੀ।
ਹਾਂਜੀ
ਉਹਦੇ ਵਿੱਚ ਇੱਕ ਸਰਪੰਚ ਸਟੇਜ ਤੋਂ ਲੈਕਚਰ ਕਰ ਰਿਹਾ ਕਿ ਉੱਥੇ ਮੇਲਾ ਹੋਇਆ, ਵੱਡੇ ਘਰ ਵਾਲੀਆਂ ਬੀਬੀਆਂ ਇੱਧਰ ਲੰਗਰ ਛਕੋ, ਨੀਵੇਂ ਘਰ ਵਾਲੀਆਂ ਇੱਧਰ ਛਕੋ।
ਹਾਂਜੀ।
ਇਹ ਔਨ ਇੱਥੇ ਨਿਕਲ ਆਉਣਾ ਜੀ।
ਔਨ ਰਿਕਾਰਡ ਹੈ।
ਹਾਂ, ਔਨ ਰਿਕਾਰਡ ਹੈ, ਪਰਚਾ ਦਰਜ ਹੋਇਆ। ਮੈਂ ਸਿੰਘ ਸਾਹਿਬ ਨੂੰ ਇੱਕ ਅਪੀਲ ਕੀਤੀ, ਮੈਂ ਕਿਹਾ ਸਿੰਘ ਸਾਹਿਬ ਉਹ ਪੈਸੇ ਕਰਕੇ ਨਹੀਂ ਜਾਂਦੇ,
ਹੂੰ। ਡਿਸਕ੍ਰਿਮੀਨੇਸ਼ਨ ਹੁੰਦੀ ਹੈ।
ਉਹ ਇੱਜ਼ਤ ਮਾਨ ਦੇ ਭੁੱਖੇ ਜਾਂਦੇ ਨੇ ਵੀ ਸਾਡੀ ਬਰਾਬਰਤਾ ਤੇ ਆ ਜੇ।
ਹੂੰ।
ਤੁਸੀਂ ਇੱਕ ਐਲਾਨ ਕਰ ਦਿਓ ਵੀ ਯਾਰ ਇੱਕ ਪਿੰਡ ਦੇ ਵਿੱਚ, ਹਾਂ ਗਿਣਤੀ ਦੇ ਹਿਸਾਬ ਨਾਲ ਜੇ ਬਹੁਤ ਤੁਹਾਡੀ ਡੈਥ ਰੇਸ਼ੋ ਹੈ, ਜਿੱਦਾਂ ਆਪਾਂ ਸ਼ਹਿਰ 'ਚ ਕਹਿ ਲਈਏ ਵੀ ਦੋ, ਐਡੇ ਵੱਡੇ ਸ਼ਹਿਰ ਦੇ ਵਿੱਚ ਯਾਰ ਇੱਕ ਸ਼ਿਵਪੁਰੀ ਹੈ ਹਿੰਦੂਆਂ ਵਾਸਤੇ ਤੇ ਇੱਕ ਸ਼ਹੀਦਾਂ ਸਾਹਿਬ ਸੰਸਕਾਰ ਹੈ, ਤੇ ਪਿੰਡਾਂ ਦੇ ਵਿੱਚ ਸੱਤ ਸੱਤ ਸ਼ਮਸ਼ਾਨ ਘਾਟਾਂ ਦੀ ਲੋੜ ਹੈ। ਮਤਲਬ ਇੰਨੀ ਡੈਥ ਰੇਸ਼ੋ ਹੈ ਸਾਡੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜੀ ਕਮ ਸੇ ਕਮ ਤੁਸੀਂ ਇੰਨਾ ਹੀ ਕਰ ਦਿਓ ਵੀ ਜਿਹੜੇ ਗੁਰਦੁਆਰੇ ਨੇ ਚਾਰ ਚਾਰ ਗੁਰਦੁਆਰਿਆਂ ਦੇ ਹਾਲਾਤ ਤੇ ਵੇਖੋ।
ਹੈ ای ککھ نہیں گا۔ تسیں اک کم کر دیو کہ اک پنڈ 'ਚ اک ਗੁਰਦੁਆਰਾ، ਅਕਾਲ ਤਖਤ ਫੈਸਲਾ ਤੇ ਲਵੇ ਯਾਰ, ਇੱਕ ਪਿੰਡ 'ਚ ਇੱਕ ਗੁਰਦੁਆਰਾ ਹੋਵੇ, ਬਾਕੀ ਜਿਹੜੇ ਦੋ ਨੇ, ਤਿੰਨ ਨੇ, ਉਹਨਾਂ ਨੂੰ ਕੋਈ ਐਜੂਕੇਸ਼ਨ ਸੈਂਟਰ ਬਣਾਓ, ਉਹਨਾਂ ਨੂੰ ਕੋਈ ਮੈਡੀਕਲ, ਜਿਹੜੇ ਮਤਲਬ ਸਾਡੀਆਂ ਇੰਨੀਆਂ ਬਿਮਾਰੀਆਂ ਫੈਲ ਗਈਆਂ, ਕੋਈ ਬੱਚਿਆਂ ਦੀ ਕੋਚਿੰਗ ਵਾਸਤੇ ਸੈਂਟਰ ਬਣਾਓ। ਇੱਕ ਤੇ ਇੱਕ ਗੁਰਦੁਆਰਾ ਹੋਊਗਾ, ਉੱਥੇ ਸੰਗਤ ਜ਼ਿਆਦਾ ਹੋਊਗੀ, ਆਪਸੀ ਮਿਲਵਰਤਨ ਜ਼ਿਆਦਾ ਹੋਊਗਾ। ਪਰ ਕਰਨਾ ਹੀ ਕੋਈ ਨਹੀਂ ਚਾਹੁੰਦਾ ਯਾਰ ਕੰਮ, ਹਨਾ? ਆਪਾਂ ਚੁੱਕ ਕੇ ਉਹਨਾਂ ਦੇ ਬੋਰਡ ਵੀ ਬਣਾਤੇ, ਇਹ ਕ੍ਰਿਸਚਨ ਭਲਾਈ ਬੋਰਡ ਹੈ, ਇਹ ਫਲਾਣਾ, ਇਹ ਫਲਾਣਾ। ਆਪਾਂ ਕਿਹੜੇ ਚੱਕਰਾਂ 'ਚ ਪੈ ਗਏ ਯਾਰ? ਆਪਾਂ ਸਾਰਾ ਮਤਲਬ ਤਾਣਾ ਬਾਣਾ ਹੀ ਉਲਝਾ ਕੇ ਰੱਖ ਦਿੱਤਾ।
ਜਿਵੇਂ ਆਪਾਂ ਗੱਲ ਕਰਦੇ ਆਂ ਵੀ ਸਾਡੀ ਕੌਮ ਐਦਾਂ ਦੀ ਆ, ਹਨਾ, ਗੁਰੂ ਸਾਹਿਬ ਨੇ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ, ਪਰ ਦੀਵੇ ਥੱਲੇ ਹਨੇਰੇ ਵਾਲੀ ਗੱਲ ਹੈ ਫਿਰ ਇਹ। ਮਤਲਬ ਜਿਹੜੇ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਇਹ ਹਾਲਾਤ ਪਿੰਡਾਂ ਦੇ, ਉਹਨਾਂ ਨੇ ਤਾਂ ਜਾਣਾ ਹੀ ਜਾਣਾ।
ਮੈਂ ਹੋਰ ਇੱਕ ਸਰਚ ਕਰਿਓ ਜੀ, ਮੈਂ ਤੇ ਬੜੀ ਕੀਤੀ ਇਹਦੇ ਉੱਤੇ।
ਹਾਂਜੀ।
ਕੋਈ ਜੱਟ ਸਿੱਖ, ਕੋਈ ਅਰੋੜਾ, ਕੋਈ ਸ਼ਰਮਾ, ਕੋਈ ਮਤਲਬ ਗੁਪਤਾ, ਮੈਨੂੰ ਕ੍ਰਿਸਚਨ ਬਣੇ ਵਿਖਾਓ। ਵਿਖਾਓ ਮੈਨੂੰ। ਤੁਸੀਂ ਸਰਚ ਤੇ ਕਰੋ ਨਾ, ਪਿੰਡਾਂ ਜਾ ਕੇ ਜਾਇਜ਼ਾ ਤੇ ਲਓ, ਸਾਰੇ ਹੀ ਦਲਿਤ ਭਾਈਚਾਰੇ ਲੋਕ ਨੇ ਜਿਨ੍ਹਾਂ ਦੇ ਨਾਲ ਵਿਤਕਰਾ ਹੁੰਦਾ। ਮੈਨੂੰ ਬਣੇ ਤੇ ਵਿਖਾਓ, ਮੈਂ ਨਹੀਂ ਬਣ ਜਾਂਦਾ। ਅੱਜ ਆਪਾਂ ਇੱਕ ਘਰ ਦੇ ਵਿੱਚ ਗਏ ਆਂ, ਉਹ ਸਰ ਜੀ ਕਿੰਨੀ ਲੋੜ ਸੀ ਉਹਨਾਂ ਨੂੰ ਘਰ ਦੀ।
ਹਾਂਜੀ।
ਉਹ ਆਂਹਦਾ ਮੈਨੂੰ 5 ਕਰੋੜ ਵੀ ਦਿਓ, ਮੈਂ ਨਹੀਂ ਧਰਮ ਬਦਲਦਾ ਯਾਰ।
ਗਰਜ ਦਾ ਮਾਰਿਆ ਜਾਂਦਾ ਬੰਦਾ।
ਮੈਂ ਤੁਹਾਨੂੰ ਕਹਿਣ ਡਿਆ ਵੀ ਗਰਜ ਇੱਕ ਅਲੱਗ ਚੀਜ਼ ਹੈ, ਪੈਸੇ ਦੀ ਲੋੜ ਇੱਕ ਅਲੱਗ ਚੀਜ਼ ਹੈ। ਪੈਸੇ ਕਰਕੇ ਕੋਈ ਵੀ ਨਹੀਂ ਜਾਂਦਾ। ਮੈਂ ਵੀ ਤੁਹਾਨੂੰ ਦੱਸਦਾ, ਪੈਸੇ ਕਰਕੇ ਕੋਈ ਬੰਦਾ ਧਰਮ ਨਹੀਂ ਬਦਲਦਾ। ਉਹਨਾਂ ਕਿਹੜਾ ਕੋਈ ਮਤਲਬ ਰਿਜ਼ਰਵ ਬੈਂਕ ਦਾ ਅਕਾਊਂਟ ਹੈ ਉਹਨਾਂ ਕੋਲ ਵੀ ਜਿਹਨੂੰ ਮਰਜ਼ੀ ਮਤਲਬ ਕ੍ਰਿਸਚਨ ਬਣੋ ਤੇ ਪੈਸੇ ਦੇ ਦੇਣਗੇ। ਇੱਜ਼ਤ ਮਾਨ ਦੇ ਭੁੱਖੇ ਜਾਂਦੇ ਨੇ।
ਆਪਣੀ ਇੱਜ਼ਤ ਮਾਨ ਨਹੀਂ ਮਿਲਦਾ।
ਨਹੀਂ ਮਿਲਦਾ। ਇਹਨੂੰ ਸੁਣਨਾ ਹੀ ਕੋਈ ਨਹੀਂ ਚਾਹੁੰਦਾ, ਇਹਦੇ ਉੱਤੇ ਕੋਈ ਕੰਮ ਹੀ ਨਹੀਂ ਕਰਨਾ ਚਾਹੁੰਦਾ ਯਾਰ। ਇਹਦੇ ਉੱਤੇ ਕੋਈ, ਮੈਨੂੰ ਇਹ ਵੀ ਇੱਥੋਂ ਤੱਕ ਕਿਸੇ ਨੇ ਕਿਹਾ ਕਿ ਭਾਜੀ ਤੁਸੀਂ ਕਿਸੇ ਕ੍ਰਿਸਚਨ ਦਾ ਘਰ ਬਣਾਉਣ ਚੱਲੇ ਹੋ, ਜਿੱਥੇ 2-2.5 ਲੱਖ ਰੁਪਈਆ ਲੱਗ ਜਾਂਦਾ, ਉਹਨਾਂ ਨਾਲ ਸ਼ਰਤ ਹੀ ਰੱਖ ਦਿਓ ਸਰਦਾਰ ਬਣ ਜਾਓ। ਮੈਂ ਕਿਹਾ ਯਾਰ ਮੈਂ ਕੌਣ ਹੁੰਨਾ? ਮੈਂ ਕਿਉਂ ਕਹੂੰਗਾ ਇਸ ਚੀਜ਼ ਨੂੰ?
ਅੱਛਾ, ਇਹ ਵੀ ਲੋਕ ਕਹਿੰਦੇ ਨੇ?
ਕਹਿੰਦੇ ਨੇ ਭਾਜੀ।
ਅੱਛਾ।
ਇਹ ਕੰਮ ਮੇਰਾ ਕਿ SGPC ਦਾ ਪ੍ਰਚਾਰ ਕਰੇ? ਆਪਾਂ ਉਹਦੇ ਤੇ, ਮੈਂ ਨਾ ਗੁਰਦੁਆਰੇ ਕਿਉਂ ਨਹੀਂ, ਆਪਾਂ ਹੁਣ ਤੱਕ ਇੱਕ ਗੁਰਦੁਆਰਾ ਕਿਉਂ ਨਹੀਂ ਕਰਾ ਸਕੇ ਯਾਰ?
ਇੱਕ ਸ਼ਮਸ਼ਾਨ ਕਿਉਂ ਨਹੀਂ ਕਰਾ ਸਕੇ?
ਇੱਕ ਸ਼ਮਸ਼ਾਨ ਘਾਟ ਕਿਉਂ ਨਹੀਂ ਕਰਾ ਸਕਦੇ ਯਾਰ? ਮਰਨ ਤੋਂ ਬਾਅਦ ਤੇ ਉਹੀ ਸਵਾਹ ਬਣਨੀ ਆ ਨਾ। ਮਤਲਬ ਮੈਨੂੰ ਮੇਰਾ ਹੱਸਣ ਨੂੰ ਜੀਅ ਨਹੀਂ ਕਰਦਾ ਯਾਰ। ਮਤਲਬ ਆਪਾਂ ਰੋਂਦੇ ਆਂ ਜਦੋਂ ਮੈਂ ਕਿਸੇ ਪਿੰਡ ਚੋਂ ਆਉਣਾ, ਜਿੱਦਾਂ ਆਪਾਂ ਅੱਜ ਹੋ ਕੇ ਆਏ ਆਂ, ਕੀ ਹਾਲਾਤ ਨੇ ਯਾਰ ਲੋਕਾਂ ਦੇ ਉੱਥੇ। ਨਹੀਂ ਮੈਂ ਹੱਸਦਾ, ਇਹ ਥੋੜ੍ਹੀ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਹਾਸਾ ਨਹੀਂ ਹੈ, ਖੁਸ਼ਹਾਲੀ ਨਹੀਂ ਹੈ। ਉਹ ਜਿੰਨਾ ਚਿਰ ਉਹ ਚੀਜ਼ਾਂ ਮਾਈਂਡ 'ਚ ਰਹਿੰਦੀਆਂ ਨੇ, ਨਹੀਂ ਤੁਹਾਡੇ ਕੋਲ ਮਤਲਬ ਭੁੱਲਿਆ ਜਾਂਦਾ। ਕਰੋਗੇ ਕੀ?